ਦਰਸ਼ਕੋ, ਅੱਜ ਦੇ ਮੁੱਦੇ ਬੜੇ ਹੀ ਅਹਿਮ ਮੁੱਦੇ ਨੇ ਔਰ ਉਸ ਮੁੱਦਿਆਂ ਤੇ ਜਾਈਏ ਉਸ ਤੋਂ ਪਹਿਲਾਂ ਮੈਂ ਜਿਹੜੇ ਅੱਜ ਦੇ ਮਹਿਮਾਨ ਨੇ ਮੇਰੇ ਹਮੇਸ਼ਾ ਦੇ ਨਾਲ, ਮੇਰੇ ਪਹਿਲੀ ਤਰਫ ਨੇ ਸਰਦਾਰ inderdip ਸਿੰਘ ਜੀ, ਪ੍ਰੋਫੈਸਰ inderdip ਸਿੰਘ ਜੀ, ਐਕਸ ਬਿਊਰੋਕਰੇਟਸ, ਔਰ ਮੇਰੇ ਨਾਲ ਵਿਚਕਾਰ ਜਿਹੜੇ ਨੇ ਡਾਕਟਰ nahar singh ਜੀ ਨੇ।
ਸਤਿ ਸ਼੍ਰੀ ਅਕਾਲ ਜੀ ਸ਼ਰਮਾ ਜੀ।
ਸਤਿ ਸ਼੍ਰੀ ਅਕਾਲ ਜੀ, ਆਦਾਬ।
ਨਮਸਕਾਰ, ਸਤਿ ਸ਼੍ਰੀ ਅਕਾਲ ਜੀ। ਦਰਸ਼ਕੋ, ਅੱਜ ਦੇ ਮੁੱਦੇ ਫਿਰ ਇਹ ਮੁੱਦੇ ਨੇ ਕਿ ਹਿੰਦੁਸਤਾਨ ਦੇ ਲੋਕ, ਹਿੰਦੁਸਤਾਨ ਦੀਆਂ ਸਰਕਾਰਾਂ, ਹਿੰਦੁਸਤਾਨ ਦੀਆਂ ਸੰਸਥਾਵਾਂ, ਹਿੰਦੁਸਤਾਨ ਦੀਆਂ ਯੂਨੀਅਨ, ਉਹਨਾਂ ਦੇ ਵਿੱਚ ਮੈਨੂੰ ਲੱਗਦਾ ਕੋਈ ਸ਼ਨੀ ਗ੍ਰਹਿ ਆ ਗਿਆ। ਤਰੱਕੀ ਦੇ ਬਾਵਜੂਦ ਵਾਅਦੇ ਕੀਤੇ ਜਾਂਦੇ ਜਿਹੜੇ ਸਰਕਾਰਾਂ ਵੱਲੋਂ, ਲੇਕਿਨ ਲੋਕਾਂ ਦੀਆਂ ਭਾਵਨਾਵਾਂ, ਲੋਕਾਂ ਦੀਆਂ ਮੰਗਾਂ, ਲੋਕਾਂ ਦੇ ਜਿਹੜੇ ਵਲਵਲੇ ਨੇ, ਅਗਰ ਉਹਨਾਂ ਵੱਲ ਵੇਖਿਆ ਜਾਵੇ ਤਾਂ ਅੱਜ ਅਸੀਂ ਹਿੰਦੁਸਤਾਨ ਨੂੰ ਇੱਕ ਐਸੇ ਮੋੜ ਤੇ ਵੇਖ ਰਹੇ ਹਾਂ ਜਿੱਥੇ ਲੋਕ ਤੇ ਸਰਕਾਰ ਜਿਹੜੀ ਆ ਆਮਨੇ ਸਾਹਮਣੇ ਖੜੀ ਆ।
ਆਮੋ ਸਾਹਮਣੇ।
ਲੋਕ ਮੰਗਾਂ ਮੰਗ ਰਹੇ ਨੇ ਆਪਣੀਆਂ, ਆਪਣੇ ਜੀਵਨ ਰੇਖਾ ਨੂੰ ਬਚਾਉਣ ਵਾਸਤੇ, ਆਪਣੀ ਜ਼ਿੰਦਗੀਆਂ ਨੂੰ ਬਚਾਉਣ ਵਾਸਤੇ, ਆਪਣੀ ਉਪਜੀਵਕਾ ਨੂੰ ਬਚਾਉਣ ਵਾਸਤੇ ਸਰਕਾਰ ਅੱਗੇ ਮੰਗਾਂ ਰੱਖ ਰਹੇ ਬਾਰ-ਬਾਰ, ਤੇ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ।
ਹੂੰ
ਇਹ ਕਿਉਂ ਲੋੜ ਪਈ ਅੱਜ ਫਿਰ ਸ਼ੰਭੂ ਬਾਰਡਰ ਤੇ ਕਿਸਾਨਾਂ ਨੂੰ ਦੁਬਾਰਾ ਮੋਰਚਾ ਕਰਨ ਦਾ ਦੀ ਲਾਉਣ ਦੀ? ਸਾ ਇੰਦਰ ਸਿੰਘ ਸਿੰਘ ਦੱਸੋ ਕਿ ਇਹ ਜਿਹੜੇ ਕਿਸਾਨ ਨੇ ਦੁਬਾਰਾ ਬਾਰਡਰ ਤੇ ਆਏ ਨੇ ਔਰ ਉਧਰੋਂ ਮੰਤਰੀ ਵੀ ਮੂਰਖ ਬਣਾ ਰਹੇ ਨੇ ਚੰਡੀਗੜ੍ਹ ਚ ਆ ਕੇ, ਤੇ ਕੀ ਇਹ ਹਾਲਾਤ ਨੇ, ਕੀ ਕਿਉਂ ਇਹ ਲੋੜ ਪਈ ਵੀ ਕਿਸਾਨ ਜਿਹੜੇ ਦੁਬਾਰਾ ਮੋਰਚੇ ਤੇ ਡਟੇ ਆ? ਇਹਦੇ ਬਾਰੇ ਕੋਈ ਸੰਖੇਪ ਚ ਦੱਸੋ।
ਸ਼ਰਮਾ ਜੀ, ਇਹ ਪੋਲੀਟੀਕਲ ਆਇਰਨੀ ਕਹਿ ਲਓ, ਸਿਚੁਏਸ਼ਨ ਇਦਾਂ ਦੀ ਬਣ ਗਈ ਹੈ ਕਿ ਇੱਕ ਪਾਸੇ ਤਾਂ ਰਾਮ ਮੰਦਿਰ ਦੀ ਜਿਹੜੀ ਮਹਿਮਾ ਚੱਲ ਰਹੀ ਹੈ ਸਾਰੇ ਦੇਸ਼ ਦੇ ਵਿੱਚ, ਹਰ ਕੋਈ ਇਸ ਗੱਲ ਦੇ ਨਾਲ ਕੰਸਰਨਡ ਹੈ ਕਿ ਬੜੇ ਵਧੀਆ ਤਰੀਕੇ ਨਾਲ ਰਾਮ ਮੰਦਿਰ ਦੀ ਔਰ ਜਿਹੜੀ ਪ੍ਰਤਿਸ਼ਠਾ, ਜਿਹੜੀ ਪ੍ਰਾਣ ਪ੍ਰਤਿਸ਼ਠਾ ਕਰਨੀ ਸੀ, ਉਹ ਸਮਾਪਤ ਹੋ ਗਈ ਹੈ ਤੇ ਜਗ੍ਹਾ ਜਗ੍ਹਾ ਉੱਤੇ ਰਾਮ ਦੀ ਮਹਿਮਾ ਗਾਈ ਜਾ ਰਹੀ ਹੈ। ਉਹਦੇ ਨਾਲ ਇਹ ਵੀ ਕਿਹਾ ਜਾਂਦਾ ਕਿ ਦੇਖੋ, ਇੱਕ ਧੋਬੀ ਦੇ ਕਹਿਣ ਦੇ ਉੱਤੇ ਰਾਮ ਜੀ ਨੇ ਈਵਨ ਸੀਤਾ ਜੀ ਨੂੰ ਵੀ ਛੱਡਤਾ ਸੀ ਔਰ ਹੁਣ ਤਾਂ ਅਸੀਂ ਰਾਮ ਰਾਜ ਦੇ ਬਿਲਕੁਲ ਕੰਢੇ ਤੇ ਖੜ੍ਹੇ ਹਾਂ। ਪਰ ਜਦੋਂ ਅਸੀਂ ਦੇਖਦੇ ਹਾਂ ਕਿ ਉਸੇ ਕੈਟੇਗਰੀ ਦੇ ਜਿਹੜੇ ਗਰੀਬ ਜ਼ਿੰਮੇਦਾਰ ਹੈਗੇ ਆ, ਉਹਨਾਂ ਨੂੰ ਬਾਰਡਰਾਂ ਦੇ ਉੱਤੇ ਕਿਸ ਤਰੀਕੇ ਨਾਲ ਉਹਨਾਂ ਤੇ ਅਟੈਕ ਕੀਤਾ ਜਾ ਰਿਹਾ, ਕਿਸ ਤਰੀਕੇ ਨਾਲ ਉਹਨਾਂ ਤੇ ਤਸ਼ੱਦਦ ਕੀਤਾ ਜਾਂਦਾ, ਇਹ ਉਹਦਾ ਦੂਸਰਾ ਪਾਸਾ ਹੈਗਾ।
ਜਮਹੂਰੀ ਹੱਕ ਖੋਹਿਆ ਜਾ ਰਿਹਾ।
ਹੁਣ ਗੱਲ ਤੁਹਾਡੀ ਹੈ ਕਿ ਤੁਹਾਡਾ ਸਵਾਲ ਇਹ ਹੈ ਕਿ ਕੀ ਲੋੜ ਪੈ ਗਈ ਕਿ ਇਹਨਾਂ ਨੂੰ ਦੁਬਾਰਾ ਫੇਰ ਸੜਕਾਂ ਤੇ ਆਉਣਾ ਪਿਆ।
ਸੜਕਾਂ 'ਤੇ ਆਉਣਾ ਪਿਆ।
ਦੇਖੋ ਸ਼ਰਮਾ ਜੀ, ਕੋਈ ਵੀ ਬੰਦਾ ਜਿਹੜਾ ਹੈਗਾ ਬਿਨਾਂ ਵਜ੍ਹਾ ਤੋਂ ਸੜਕ ਤੇ ਨਹੀਂ ਆਉਂਦਾ। ਹਰ ਕੋਈ ਬੰਦਾ ਜਿਹੜਾ ਹੈ ਘਰ ਦਾ ਸੁੱਖ ਛੱਡ ਕੇ ਸੜਕ ਤੇ ਨਹੀਂ ਆਉਣਾ ਚਾਹੁੰਦਾ।
ਇਹਦਾ ਮਤਲਬ ਹੈ ਕਿ ਕੋਈ ਐਸੀ ਗੱਲ ਹੋ ਰਹੀ ਹੈ ਜਿਹਦੇ ਕਰਕੇ ਜ਼ਿਮੀਂਦਾਰਾਂ ਨੂੰ ਲੱਗਿਆ ਕਿ ਜੇ ਅਸੀਂ ਹੁਣ ਨਹੀਂ ਸੜਕ ਤੇ ਜਾਂਦੇ ਤਾਂ ਸਾਡਾ ਜਿਹੜਾ ਕਾਜ਼ ਹੈ ਉਹ ਅਸੀਂ ਕਿਤੇ ਨਾ ਕਿਤੇ ਲੂਜ਼ ਕਰ ਜਾਂਗੇ। ਹੁਣ ਕਾਜ਼ ਕੀ ਹੈ? ਦੇਖੋ ਸ਼ਰਮਾ ਜੀ, ਜਦੋਂ ਪਹਿਲਾ ਐਜੀਟੇਸ਼ਨ ਖਤਮ ਹੋਇਆ ਸੀ ਉਸ ਵੇਲੇ ਇਹ ਫੈਸਲਾ ਕੀਤਾ ਗਿਆ ਸੀ ਕਿ ਤੁਸੀਂ ਘਰੋਂ ਘਰੀ ਚੱਲੋ, ਤੁਹਾਡੇ ਜਿਹੜੇ ਤਿੰਨ ਕਾਲੇ ਕਾਨੂੰਨ ਹੈਗੇ ਆ ਖੇਤੀ ਦੇ ਉਹ ਅਸੀਂ ਵਾਪਸ ਲੈ ਲਏ। ਜਿਹੜਾ ਤੁਹਾਡਾ ਮੇਨ ਮੁੱਦਾ ਹੈਗਾ ਕਿ ਸਾਨੂੰ ਜਿਹੜੀ ਲੀਗਲ ਗਰੰਟੀ ਦਿੱਤੀ ਜਾਏ ਐਮਐਸਪੀ ਦੀ, ਮਿਨੀਮਮ ਸਪੋਰਟ ਪ੍ਰਾਈਸ ਦੀ, ਅਸੀਂ ਕਿਉਂਕਿ ਇਹ ਵੱਡਾ ਇਸ਼ੂ ਹੈਗਾ, ਅਸੀਂ ਇਹਦੇ ਬਾਰੇ ਕਮੇਟੀਆਂ ਬਣਾ ਦਾਂਗੇ ਔਰ ਬੜੇ ਥੋੜੇ ਸਮੇਂ 'ਚ ਅਸੀਂ ਇਹ ਜਿਹੜੀ ਗੱਲ ਹੈ ਉਹ ਮੰਨ ਲਾਂਗੇ, ਕਿਉਂਕਿ ਅਸੀਂ ਨਾ ਤਾਂ ਇਹਨੂੰ ਅਸੀਂ ਡਿਸਕੰਟੀਨਿਊ ਕਰਨ ਲੱਗੇ ਹਾਂ।
ਹੂੰ
ਉਹ ਗੱਲ ਸੱਚੀ ਹੈ ਕਿ ਇਹਨਾਂ ਨੇ ਡਿਸਕੰਟੀਨਿਊ ਨਹੀਂ ਕੀਤਾ, ਇਹ ਗੱਲ ਸਰਕਾਰ ਦੀ ਪੱਖ 'ਚ ਜਾਂਦੀ ਹੈ ਕਿ ਇਹਨਾਂ ਨੇ ਡਿਸਕੰਟੀਨਿਊ ਨਹੀਂ ਕੀਤਾ, but at the same time ਇਹਨਾਂ ਨੇ ਉਹ ਗੱਲ ਪੂਰੀ ਵੀ ਨਹੀਂ ਕੀਤੀ।
ਹੂੰ ਹੂੰ ਬਿਲਕੁਲ ਠੀਕ।
ਸੋ ਜ਼ਿਮੀਂਦਾਰਾਂ ਨੂੰ ਲੱਗਿਆ ਕਿ ਹੁਣ ਪਾਰਲੀਮੈਂਟ ਦਾ ਲਾਸਟ ਸੈਸ਼ਨ 'ਚ ਆ ਰਿਹਾ, ਇਹ ਕਲੋਜ਼ ਹੋ ਰਿਹਾ, ਇਲੈਕਸ਼ਨਾਂ ਸਿਰ ਤੇ ਹੈ, ਕੱਲ੍ਹ ਨੂੰ ਕਿਸ ਨੇ ਪੁੱਛਣਾ, ਕੱਲ੍ਹ ਨੂੰ ਜਿਹੜੀ ਸਰਕਾਰ ਨਵੀਂ ਆਉਂਦੀ ਹੈ ਉਹਦੇ ਨਾਲ ਵਾਅਦਾ ਤਾਂ ਨਹੀਂ ਕੀਤਾ ਹੋਇਆ।
ਹੂੰ
ਇਹ ਜਿਹੜਾ ਵਾਅਦਾ ਹੈਗਾ ਇਹ ਤਾਂ ਮੋਦੀ ਸਰਕਾਰ ਨਾਲ ਕੀਤਾ ਹੋਇਆ, ਇਹਨਾਂ ਨੇ ਸਾਨੂੰ ਕਿਹਾ ਸੀ ਕਿ ਅਸੀਂ ਜਿਹੜਾ ਹੈਗਾ ਤੁਹਾਡਾ ਇਹ ਕਰਾਂਗੇ।
ਠੀਕ ਹੈ।
ਸੋ ਮੇਨ ਜਿਹੜਾ ਮੁੱਦਾ ਜਿਹਦੇ ਪਿੱਛੇ ਕਿਸਾਨ ਤੜਪੇ ਹੈ ਉਹ ਹੈਗਾ ਸੀ ਐਮਐਸਪੀ ਨੂੰ ਲੀਗਲ ਗਰੰਟੀ ਹੁਣ ਤੱਕ ਨਾ ਬਣਾਉਣਾ। ਇਸ ਤੋਂ ਇਲਾਵਾ ਜਿੱਦਾਂ ਤੁਹਾਨੂੰ ਪਤਾ ਹੈ ਕਿ ਪਹਿਲਾਂ ਵੀ ਮੁੱਦਾ ਚੱਲਿਆ ਹੋਇਆ ਸੀ, ਉਹ ਜਿਹੜਾ ਪਹਿਲਾਂ ਇਹਨਾਂ ਨੇ ਜਿਹੜਾ ਤੁਸੀਂ ਲੋਨ ਦੇ ਉੱਤੇ ਉਹ ਕਹਿੰਦੇ ਸੀ ਕਿ ਵੇਵਰ ਚਾਹੀਦਾ, ਠੀਕ ਹੈ।
ਹੂੰ
ਹੁਣ ਤੁਸੀਂ ਕਿੰਨੇ ਕਿੰਨੇ ਕਰੋੜਾਂ ਦੇ ਜਿਹੜੇ ਲੋਨ ਹੈਗੇ ਆ ਉਹ ਤੁਸੀਂ ਵੱਡੇ ਵੱਡੇ ਜਿਹੜੇ ਇੰਡਸਟਰੀਲਿਸਟ ਆ ਉਹਨਾਂ ਦੇ ਮਾਫ ਕਰ ਦਿੰਦੇ ਹੋ।
ਮੈਂ ਤੁਹਾਨੂੰ ਇੰਟਰਪਟ ਕਰਨ ਲੱਗਾ, ਇਹ ਸਰਕਾਰ ਵੱਲੋਂ ਵਾਅਦੇ ਕੀਤੇ ਗਏ, ਸਿਆਸੀ ਪਾਰਟੀ ਵੱਲੋਂ ਵਾਅਦੇ ਕੀਤੇ ਗਏ, ਨਾ ਕਿ ਕਿਸਾਨਾਂ ਦੀ ਮੰਗ ਸੀ ਇਹ।
ਯੈਸ, ਇਹ ਇਹ ਸਰਕਾਰ ਵੱਲੋਂ ਵਾਅਦਾ ਕੀਤਾ ਗਿਆ ਸੀ ਕਿ ਅਸੀਂ ਐਮਐਸਪੀ ਦੀ ਗਰੰਟੀ ਦੇਵਾਂਗੇ, ਲੀਗਲ ਗਰੰਟੀ ਦੇਵਾਂਗੇ, ਕਿਉਂਕਿ ਐਮਐਸਪੀ ਅਜੇ ਵੀ ਚੱਲ ਰਹੀ ਹੈ, ਇਹ ਨਹੀਂ ਕਿ ਬੰਦ ਹੋ ਗਈ ਹੈ, ਪਰ ਇਹਦੀ ਕਨਸਟੀਟਿਊਸ਼ਨਲ ਵੈਲਿਊ ਨਹੀਂ ਹੈ।
ਹੂੰ ਹੂੰ ਠੀਕ ਹੈ।
ਜ਼ਿਮੀਂਦਾਰ ਡਿਮਾਂਡ ਇਹ ਕਰ ਰਿਹਾ ਕਿ ਇਹਨੂੰ ਲੀਗਲ ਵੈਲਿਊ ਦਿੱਤੀ ਜਾਏ, ਇਹਨੂੰ ਇੱਕ ਲੀਗਲ ਫਰੇਮ ਦੇ ਵਿੱਚ ਦਿੱਤਾ ਜਾਏ ਤਾਂ ਕਿ ਜਿਹੜੀਆਂ ਆਉਣ ਵਾਲੀਆਂ ਸਰਕਾਰਾਂ ਹੈਗੀਆਂ ਉਹ ਆਨਾਕਾਨੀ ਨਾ ਕਰਨ, ਇੱਕ ਪ੍ਰੋਪਰ ਸਿਸਟਮ ਦੇ ਵਿੱਚ ਚੱਲਣ, ਠੀਕ ਹੈ।
ਹੂੰ ਹੂੰ
ਔਰ ਇਹ ਜਿਹੜਾ ਐਮਐਸਪੀ ਦਾ ਸਿਸਟਮ ਹੈ ਉਹ ਸਾਰਾ ਦੇਸ਼ ਵਿਆਪੀ ਹੋਣਾ ਚਾਹੀਦਾ।
ਹੂੰ
ਇਹ ਨਹੀਂ ਕਿ ਤੁਸੀਂ ਪੰਜਾਬ, ਹਰਿਆਣਾ ਤੇ ਚਾਰ ਵੈਸਟਰਨ ਯੂਪੀ ਦੇ ਵਿੱਚ ਤੁਸੀਂ ਐਮਐਸਪੀ ਦੇ ਦਿੱਤੀ, ਬਾਕੀ ਤੁਸੀਂ ਛੱਡਤਾ, ਠੀਕ ਹੈ।
ਹੂੰ ਹੂੰ
ਉਹ ਕਹਿੰਦੇ ਸੀ ਜਿੱਥੇ ਵੀ ਦੇਣੀ ਹੈ ਸਾਰੇ ਦੇਸ਼ ਹੋਣੀ ਚਾਹੀਦੀ ਹੈ, ਇਹ ਨਹੀਂ ਹੈ ਕਿ ਤੁਸੀਂ ਡਿਸਕ੍ਰਿਮੀਨੇਟ ਕਰੋ, ਇੱਕ ਨੂੰ ਦੇ ਦਿਓ ਦੂਜੇ ਨੂੰ ਨਾ ਦਿਓ।
ਹੂੰ
ਅੱਜ ਕੱਲ੍ਹ ਇਹੀ ਚੱਲ ਰਿਹਾ ਹੈਗਾ।
ਠੀਕ ਹੈ, ਠੀਕ ਠੀਕ।
ਸੋ ਇਹਨਾਂ ਇਸ਼ੂਜ਼ ਦੇ ਉੱਤੇ ਜਿਹੜਾ ਜਿਹੜੇ ਜ਼ਿਮੀਂਦਾਰ ਹੈਗੇ ਆ ਉਹ ਐਜੀਟੇਟ ਕਰ ਰਹੇ ਸੀ, ਔਰ ਕਿਉਂਕਿ ਮੈਂ ਜਿੱਦਾਂ ਦੱਸਿਆ ਹੈਗਾ ਕਿ ਜਦੋਂ ਉਹਨਾਂ ਨੂੰ ਲੱਗਿਆ ਕਿ ਇਹ ਸਮਾਂ ਆ ਗਿਆ ਹੈਗਾ ਤਾਂ ਉਹ ਫੇਰ ਸੜਕਾਂ ਤੇ ਆ ਗਏ। ਇਹ ਤਾਂ ਇਹਨਾਂ ਦੀ ਪਹਿਲੀ ਡਿਮਾਂਡ ਹੈ।
ਇਹਨਾਂ ਨੂੰ ਨਹੀਂ, ਇਹਨਾਂ ਹੁਣ ਆਪਾਂ ਇਹਦੇ ਇਹਦੇ ਬਾਰੇ ਆਪਾਂ ਡਾਕਟਰ nahar singh ਦੇ ਥੋੜ੍ਹੇ ਜਿਹੇ ਵਿਚਾਰ ਲੈ ਲਈਏ।
ਹਾਂ, ਠੀਕ ਹੈ ਜੀ।
ਤੇ ਡਾਕਟਰ ਨਾਥ ਸਾਹਿਬ, ਤੁਸੀਂ ਤੁਸੀਂ ਕੀ ਸਮਝਦੇ ਜੇ ਇਸ ਚੀਜ਼ ਨੂੰ?
ਦੇਖੋ, ਜਦੋਂ ਜਦੋਂ ਕਿਸਾਨ ਐਮਐਸਪੀ ਮੰਗਦੇ ਨੇ ਤਾਂ ਇੱਕ ਤਾਂ ਹੈ ਕਿ ਸਰਕਾਰ ਨੇ ਕਹਿ ਦਿੱਤਾ ਜੀ ਤੁਹਾਨੂੰ ਐਮ ਐਸ ਪੀ ਦਿੱਤੀ, ਇੰਨੀ ਹਰ ਸਾਲ ਤੁਹਾਡੀ ਮਹਿੰਗਾਈ ਦੇ ਹਿਸਾਬ ਨਾਲ ਫਿਕਸ ਹੁੰਦੀਆਂ ਰਹਿਣਗੀਆਂ, ਕਿਉਂਕਿ ਤੇਈ ਫਸਲਾਂ ਤੇ ਦਿੰਦੇ ਨੇ ਉਹ, ਤੇ ਉਹਨਾਂ 'ਚ ਪ੍ਰੈਕਟੀਕਲੀ ਤਾਂ ਤਿੰਨ ਤਿੰਨ ਚਾਰ ਫਸਲਾਂ ਹੀ ਨੇ।
ਹੂੰ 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 ਕਣਕ ਝੋਨਾ ਦੇ ਦਿੰਦੇ ਸਰ।
ਤੇ ਇੱਕ ਤਾਂ ਇਹ ਆ ਕਿ ਵੱਧ ਤੋਂ ਵੱਧ ਫਸਲਾਂ ਤੇ ਐਮ ਐਸ ਪੀ ਦਿੱਤੀ ਜਾਵੇ।
ਠੀਕ ਹੈ।
ਦੂਜਾ ਹੈਗਾ ਕਿ ਐਮ ਐਸ ਪੀ ਦਾ ਮਤਲਬ ਇਹ ਨਹੀਂ ਕਿ ਸਰਕਾਰ ਨੇ ਰੇਟ ਫਿਕਸ ਕਰਤੇ, ਜਿਹੜੀ Agriculture Cost and Price Commission ਆ ਉਹ ਤੈਅ ਕਰ ਦੇਵੇ।
ਹੂੰ
ਇਹਦੇ ਨਾਲ ਗੱਲ ਇਹ ਜੁੜਦੀ ਆ ਕਿ ਸਰਕਾਰ ਐਫ ਸੀ ਆਈ ਨੂੰ ਜਾਂ ਸਰਕਾਰ ਸੈਂਟਰਲ ਲੈਵਲ ਦੀਆਂ ਏਜੰਸੀਆਂ ਰਾਹੀਂ ਐਮ ਐਸ ਪੀ ਦੇ ਰੇਟ ਤੇ ਸਾਰੇ ਮੁਲਕ ਦੇ ਵਿੱਚੋਂ ਉਹ ਫਸਲਾਂ ਖਰੀਦੇ ਜਿਨ੍ਹਾਂ ਤੇ ਐਮ ਐਸ ਪੀ ਦਿੱਤੀ ਆ, ਖਾਸ ਤੌਰ ਤੇ ਅਨਾਜ ਜਿਹੜੇ ਨੇ, ਕਿਉਂਕਿ ਇਹ ਇੱਕ ਗੱਲ ਹੋ ਗਈ, ਇਹ ਫੰਡਿੰਗ ਦਾ ਮਸਲਾ, ਮੈਨੇਜਮੈਂਟ ਦਾ ਮਸਲਾ।
ਦਿੱਤੀ ਹੈ, ਠੀਕ ਠੀਕ ਹੈ। ਹੂੰ
ਇਸ ਕਰਕੇ ਜੇ ਐਮ ਐਸ ਪੀ ਦੇਣ ਦਾ ਮਤਲਬ ਆ ਕਿ ਇਹ ਸਰਕਾਰ ਉਹ ਫੰਡ ਮੁਹੱਈਆ ਕਰੇਗੀ, ਉਹ ਇੰਸਟੀਟਿਊਸ਼ਨਾਂ ਮੁਹੱਈਆ ਕਰੇਗੀ ਜਿਹੜੀਆਂ ਉਸ ਨੂੰ ਪਰਚੇਜ ਕਰਨਗੀਆਂ।
ਠੀਕ ਹੈ।
ਦੂਸਰੀ ਗੱਲ, ਪਰਚੇਜ ਕਰਕੇ ਜਾਣਗੀਆਂ ਕਿੱਥੇ? ਜਾਂ ਤਾਂ ਸਰਕਾਰ ਪ੍ਰੋਸੈਸਿੰਗ ਕਰੇ, ਇਹ ਤਾਂ ਸਰਕਾਰ ਕਰਦੀ ਨਹੀਂ, ਕਿਉਂਕਿ ਅਸੀਂ ਇੰਨਾ ਅਨਾਜ, ਗਰੀਬ ਲੋਕ ਹਿੰਦੁਸਤਾਨ 'ਚ ਤੁਸੀਂ ਦੇਖਿਆ ਇਕਿਆਸੀ ਬਿਆਸੀ ਕਰੋੜ ਲੋਕ ਭੁੱਖ ਦੇ ਨਾਲ ਸ਼ਿਕਾਰ ਨੇ।
ਛਿਆਸੀ ਕਰੋੜ।
ਇਸ ਕਰਕੇ ਇਹਦੇ ਨਾਲ ਆ ਜਾਂਦਾ ਪਬਲਿਕ ਡਿਸਟ੍ਰੀਬਿਊਸ਼ਨ ਸਿਸਟਮ ਰਾਹੀਂ ਉਹ ਅਨਾਜ ਵੰਡਿਆ ਜਾਊਗਾ।
ਬਿਲਕੁਲ ਠੀਕ ਹੈ।
ਇਸ ਕਰਕੇ ਖਰੀਦ ਵੀ ਏਜੰਸੀਆਂ ਕਰਨਗੀਆਂ, ਫੰਡਿੰਗ ਸਰਕਾਰ ਕੇਂਦਰ ਦੀ ਕਰੇਗੀ ਤੇ ਪਬਲਿਕ ਡਿਸਟ੍ਰੀਬਿਊਸ਼ਨ ਸਿਸਟਮ ਰਾਹੀਂ ਉਹ ਜਿਹੜੀਆਂ ਨੇ ਲੋਕਾਂ ਤੱਕ ਉਹ ਅਨਾਜ ਸਸਤੇ ਰੇਟ ਤੇ ਜਾਂ ਜਿਹੜੇ ਵੀ ਰੇਟ ਤੇ ਸਰਕਾਰ ਦੇਣਾ ਚਾਹੇ, ਮੁਫਤ ਜਾਂ ਥੋੜ੍ਹੇ ਪੈਸਿਆਂ 'ਚ ਜਾਵੇ, ਤਾਂ ਕਿ ਹਰ ਬੰਦਾ ਜਿਹੜਾ ਹਿੰਦੁਸਤਾਨ ਦੀ ਧਰਤੀ ਤੇ ਰਹਿ ਰਿਹਾ ਉਹ ਆਪਣਾ ਢਿੱਡ ਭਰ ਸਕੇ, ਕੋਈ ਭੁੱਖਾ ਨਾ ਸੋਵੇ। ਉਸ ਤੋਂ ਅਗਲੀ ਗੱਲ ਇਹ ਆ ਕਿ ਜਦੋਂ ਸਰਕਾਰ ਦੀਆਂ ਏਜੰਸੀਆਂ ਖਰੀਦ ਕਰਨਗੀਆਂ ਪਬਲਿਕ ਡਿਸਟ੍ਰੀਬਿਊਸ਼ਨ ਸਿਸਟਮ ਵਾਸਤੇ, ਤਾਂ ਫਿਰ ਜਿਹੜਾ ਆਪਰੇਟਸ ਆ ਮੰਡੀਆਂ ਦਾ, ਪਬਲਿਕ ਆਪਰੇਟਸ ਮੰਡੀਆਂ ਦਾ, ਉਹ ਵੀ ਐਗਜ਼ਿਸਟ ਕਰੇਗਾ। ਯਾਨੀ ਮੰਡੀਆਂ ਐਗਜ਼ਿਸਟ ਕਰਨਗੀਆਂ ਜਿੱਥੇ ਕਿਸਾਨ ਫਸਲ ਲੈ ਕੇ ਆਏਗਾ, ਸਰਕਾਰ ਖਰੀਦੇਗੀ, ਉਹ ਢੋ ਢੁਆਈ ਹੋਏਗੀ, ਸਭ ਕੁਝ ਹੋਏਗਾ। ਇਸ ਕਰਕੇ ਉਹ ਮੰਡੀਆਂ ਦੀ ਐਗਜ਼ਿਸਟੈਂਸ ਦਾ ਸਵਾਲ ਵੀ ਜੁੜਿਆ ਹੈ। ਯਾਨੀ ਇਹ ਇੱਕ ਚੇਨ ਸਿਸਟਮ ਜਿਹਦੇ ਨਾਲ ਸਾਰਾ ਕੁਝ ਜੁੜਿਆ ਹੋਇਆ। ਕਿਸਾਨਾਂ ਦੀ ਜਿਹੜੀ ਗੱਲ ਵੱਡੀ ਇਹ ਆ ਕਿ ਸਾਡੀਆਂ ਜਿਹੜੀਆਂ ਇਨਪੁਟਸ ਨੇ, ਜਿਕਣ ਐਗਰੀਕਲਚਰ ਆ, ਅਠਾਰਾਂ ਅਠਾਰਾਂ ਪਰਸੈਂਟ ਤਾਂ ਟਰੈਕਟਰ ਦੇ ਉੱਤੇ ਹੈਗੀ ਆ ਆਪਣੇ ਜੀ ਐਸ ਟੀ ਆ, ਬੀਜ, ਖਾਦ, ਮਸ਼ੀਨਰੀ, ਬਿਜਲੀ, ਬਾਕੀ ਕਈ ਥਾਵਾਂ ਤੇ ਪਾਣੀ, ਇਹ ਸਾਰਾ ਕੁਝ ਜਿਹੜਾ ਹੈ ਇਹਦੀਆਂ ਕਾਸਟ ਜਿਹੜੀਆਂ ਨੇ ਉਹ ਸਰਕਾਰ ਦੇ ਜਾਂ ਦੂਜੀਆਂ ਪ੍ਰਾਈਵੇਟ ਅਦਾਰਿਆਂ ਦੇ ਹੱਥ 'ਚ ਨੇ।
ਐਮਐਸਸੀ ਬਾਰੇ
ਇਸ ਕਰਕੇ ਜਾਂ ਤਾਂ ਉਹ ਇੱਕ ਪਾਸਿਓਂ ਤਾਂ ਉਹਨੂੰ ਰੈਗੂਲੇਟ ਕਰਨ, ਦੂਜੇ ਪਾਸਿਓਂ ਸਰਕਾਰ ਜੇ ਇਹ ਦੇਖੇ ਕਿ ਕਿੰਨੀ ਇਹ ਖੇ ਜਿਹੜੇ ਖੇਤ 'ਚ ਖੇਤੀ ਹੋ ਰਹੀ ਆ ਉਹ ਉਸ ਦੀ ਖੇਤ ਦੀ ਕਾਸਟ ਕੀ ਆ, ਜਿਹੜੀ ਉੱਥੇ ਲੇਬਰ ਲੱਗ ਰਹੀ ਆ ਉਹ ਕਿੰਨੀ ਆ, ਉਹਦੀ ਇਨਪੁਟਸ ਕਿੰਨੀ ਆ, ਉਹਦੇ ਹਿਸਾਬ ਨਾਲ ਉਹ ਤੈਅ ਕਰਦੀ ਹੈ। ਤੇ ਐਮ ਐਸ ਪੀ ਦਾ ਜਿਹੜਾ ਸਵਾਮੀਨਾਥਨ ਦਾ ਕਮਿਸ਼ਨ ਦਾ ਜਿਹੜਾ ਹੈ ਫਾਰਮੂਲਾ, ਉਹ ਤਾਂ ਸਰਕਾਰਾਂ ਮੰਨਦੀਆਂ ਹੀ ਨਹੀਂ। ਉਹ ਤਾਂ ਤੁਸੀਂ ਦੇ ਤੁਹਾਨੂੰ ਪਤਾ ਕਿ ਸਵਾਮੀਨਾਥਨ ਕਮਿਸ਼ਨ ਬਣਿਆ ਸੀ ਦੋ ਹਜ਼ਾਰ ਚਾਰ 'ਚ, ਛੇ 'ਚ ਉਹਨਾਂ ਨੇ ਦੇ ਦਿੱਤੀਆਂ ਸੀ ਰਿਪੋਰਟਾਂ ਤੇ ਮਨਮੋਹਨ ਸਿੰਘ ਦੀ ਸਰਕਾਰ ਨੇ ਮੰਨੀਆਂ ਨਹੀਂ।
ਆ- ਉਹ ਦੇਖ ਲਓ, ਛੇ ਤੋਂ ਲੈ ਕੇ ਚੌਦਾਂ ਤੱਕ।
ਆਪਾਂ ਆਉਣੇ ਸੀ ਉੱਤੇ। ਅਹ ਤੁਸੀਂ ਸਰਦਾਰ ਕਹਿਣਾ ਚਾਹੋਗੇ ਇੱਥੇ ਉੱਤੇ ਕੁਝ?
ਸ਼ਰਮਾ ਜੀ, ਮੈਂ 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 ਇਹਨੂੰ ਜਿਹੜਾ ਹੁਣ ਐਮਐਸਪੀ ਵਾਲਾ ਇਸ਼ੂ ਇਹਨਾਂ ਨੇ ਛੇੜਿਆ ਹੈਗਾ, ਮੈਂ ਉਹਨੂੰ ਕੰਪਲੀਟ ਕਰਨਾ ਚਾਹੁੰਦਾ ਹੈਗਾ।
ਹਾਂ ਹੂੰ ਹਾਂ, ਕਰੋ ਕਰੋ।
ਬਿਲਕੁਲ।
ਦੇਖੋ ਸ਼ਰਮਾ ਜੀ, ਇਹ ਜਿਹੜਾ ਐਮਐਸਪੀ ਦਾ ਇਸ਼ੂ ਹੈਗਾ, ਇਹ ਉੱਨੀ ਸੌ ਸੱਠ ਬਾਹਠ ਦੇ ਕਰੀਬ ਸ਼ੁਰੂ ਹੋਇਆ ਸੀ।
ਹੂੰ
ਉਦੋਂ ਮਿਕਸਡ ਇਕਨੋਮੀ ਸੀ ਆਪਣੇ ਦੇਸ਼ ਦੇ ਵਿੱਚ।
ਹੂੰ
ਠੀਕ ਹੈ।
ਜਿਹੜੀ ਉਸ ਵੇਲੇ ਦੀ ਰਾਜ ਸੱਤਾ ਸੀ, ਉਹਨਾਂ ਦਾ ਇਰਾਦਾ ਇਹ ਸੀ ਕਿ ਅਸੀਂ ਹਰ ਜਿਹੜਾ ਗਰੀਬ ਆਦਮੀ ਹੈਗਾ ਉਸ ਨੂੰ ਅਨਾਜ ਮੁਹੱਈਆ ਕਰਾਉਣਾ, ਸਰਕਾਰ ਦੀ ਇਹ ਡਿਊਟੀ ਹੈ, ਕਿਉਂਕਿ ਇਹ ਵੈਲਫੇਅਰ ਸਟੇਟ ਹੈਗੀ ਹੈ।
ਸਰਕਾਰ ਦੀ ਡਿਊਟੀ ਹੈ।
ਠੀਕ।
ਉਹਦੇ ਲਈ ਇਹਨਾਂ ਨੇ ਮੰਡੀਆਂ ਦਾ ਸਿਸਟਮ ਪੈਦਾ ਕੀਤਾ, ਉਹਨਾਂ ਨੇ ਪੀਡੀਐਸ ਸਿਸਟਮ ਪੈਦਾ ਕੀਤਾ, ਉਹਨਾਂ ਨੇ ਇੰਪੋਰਟ ਐਕਸਪੋਰਟ ਦਾ ਸਿਸਟਮ ਪੈਦਾ ਕੀਤਾ। ਉਹਦਾ ਪਰਪਸ ਕੀ ਸੀ ਕਿ it is a market. ਦੇਖੋ, ਜਿਹੜਾ ਐਮਐਸਪੀ ਹੈ, ਇਹ ਮਿਨੀਮਮ ਸਪੋਰਟ ਪ੍ਰਾਈਸ ਦਾ ਮਤਲਬ ਕੀ ਹੈ? ਮਿਨੀਮਮ ਸਪੋਰਟ ਪ੍ਰਾਈਸ ਦਾ ਮਤਲਬ ਹੈ ਕਿ ਇਸ ਤੋਂ ਘੱਟ ਜਿਹੜਾ ਅਨਾਜ ਹੈ ਉਹ ਮੰਡੀ 'ਚ ਨਹੀਂ ਵੇਚਿਆ ਜਾਏਗਾ।
ਹੂੰ
ਇਹ ਵਿੱਚ ਠੀਕ ਹੈ।
ਇਹਦਾ ਮਤਲਬ ਕੀ ਹੋਇਆ ਕਿ ਜ਼ਿਮੀਦਾਰ ਇਹ ਅਸ਼ੋਰਡ ਹੈਗਾ ਕਿ ਜੇ ਤੂੰ ਫਲਾਣੀ ਫਲਾਣੀ ਫਸਲ ਬੀਜਦਾ ਤਾਂ ਅਸੀਂ ਤੈਨੂੰ ਇੰਨੇ ਪੈਸੇ ਜਿਹੜੇ ਆ ਉਹ ਤੈਨੂੰ ਦਿਆਂਗੇ, ਜੋ ਵੀ ਤੂੰ ਫਸਲ ਜਿਹੜੀ ਆ ਮਾਰਕੀਟ 'ਚ ਲੈ ਕੇ ਆਏਗਾ, ਔਰ ਜਿਹੜੀਆਂ ਡੈਜ਼ਿਗਨੇਟਡ ਜਿਹੜੀਆਂ ਮੰਡੀਆਂ ਹੈਗੀਆਂ ਉਹਦੇ ਵਿੱਚ ਤੁਸੀਂ ਲੈ ਕੇ ਆਏਗਾ, ਜਿਹਦੇ ਵਿੱਚ ਕਿ ਸਰਕਾਰ ਦਾ ਕੰਟਰੋਲ ਹੋਏਗਾ, ਕਿਉਂਕਿ ਜਿਹੜਾ ਪ੍ਰਾਈਵੇਟ ਵਪਾਰੀ ਹੈਗਾ ਉਹ
ਬਿਲਕੁਲ। ਹੂੰ
ਉਹ ਤੋਂ ਸ਼ੋਸ਼ਣ ਕਰਦਾ ਸੀ ਉਹ।
ਆਪਣੇ ਪ੍ਰੋਫਿਟ ਲਈ ਕੰਮ ਕਰਦਾ, ਜਿਹੜਾ ਸਰਕਾਰ ਹੈਗੀ ਆ ਉਹ ਲੋਕਾਂ ਲਈ ਕੰਮ ਕਰਦੀ ਹੈ। ਇਸ ਕਰਕੇ ਉਹ ਜਿਹੜਾ ਇਹਨੂੰ ਕਹਿੰਦੇ ਆ ਗਵਰਨਮੈਂਟ ਦੀ ਇੰਟਰਵੈਂਸ਼ਨ, ਸਰਕਾਰੀ ਇੰਟਰਵੈਂਸ਼ਨ।
ਯੈਸ, ਪ੍ਰੋਟੈਕਸ਼ਨ।
ਪਰਪਸ ਕੀ ਸੀ? ਪਰਪਸ ਕੀ ਸੀ ਕਿ ਅਸੀਂ ਜਿਹੜੀਆਂ ਪ੍ਰਾਈਸਸ ਹੈ ਉਹ ਤੇ ਕੰਟਰੋਲ ਰੱਖੀਏ, ਸਾਨੂੰ ਜਿੰਨੀ ਅਨਾਜ ਚਾਹੀਦਾ ਅਸੀਂ ਆਪਣੇ ਬਫਰ ਸਟਾਕਸ ਬਣਾ ਕੇ ਰੱਖੀਏ, ਤਾਂ ਕਿ ਜਦੋਂ ਸਾਨੂੰ ਕੋਈ ਲੋੜ ਪਏ ਅਸੀਂ ਜਿਹੜੇ ਜਿਹੜੇ ਲੋਕ ਹੈ ਉਹਨਾਂ ਨੂੰ ਪਬਲਿਕ ਡਿਸਟ੍ਰੀਬਿਊਸ਼ਨ ਸਿਸਟਮ ਦੁਆਰਾ ਦੇ ਦਈਏ।
ਹੂੰ ਹੂੰ
ਕਿਉਂਕਿ ਪਹਿਲਾਂ ਜਿਹੜਾ ਹੈਗਾ, ਹੁਣ ਤਾਂ targeted public public
ਹੂੰ
ਭਾਜੀ, ਸਟਾਪ stop ਕਰਨਾ ਪੈਣਾ ਇੱਕ ਸੈਕਿੰਡ, ਵੇਟ ਕਰਿਓ ਇੱਕ ਸੈਕਿੰਡ,
distribution since.
ਬੰਦ ਹੋ ਗਿਆ।
ਫ੍ਰੀਜ਼ ਹੀ ਹੋ ਗਿਆ ਸਿਸਟਮ।
ਹਾਂ।
ਸਿਸਟਮ।